ਆਨੰਦਗੜ੍ਹ ਦੇ ਵਿੱਚ ਪਿੰਡ ਪੈਂਦਾ ਚੁੱਗੇ ਕਲਾਂ, ਇੱਥੇ ਦਾ ਜਿਹੜਾ ਵਸਨੀਕ ਹੈ ਅਲਬੇਲ ਸਿੰਘ, ਇਹਨਾਂ ਦੇ ਉੱਪਰ ਐਨਡੀ ਦੇ ਦੋ ਪਰਚੇ ਦਰਜ ਹੈ ਕਮਰਸ਼ੀਅਲ ਰਿਕਵਰੀ ਦੇ। ਉਹਦੇ ਉਸ ਦੇ ਅੰਡਰ ਹੀ ਉਹਨਾਂ ਨੇ ਇਹਨਾਂ ਨੇ ਆਪਣਾ ਜਿਹੜੀ ਕੋਠੀ ਬਣਾਈ ਹੈ ਅਤੇ ਅਸੀਂ ਇਹਨਾਂ ਦਾ ਕੇਸ ਬਣਾ ਕੇ ਭੇਜਿਆ ਸੀ ਸੈਕਸ਼ਨ ਸਿਕਸਟੀ ਏਟ ਏਟ ਐਫ ਦੇ ਅੰਡਰ ਦਿੱਲੀ। ਉਹ ਤੋਂ ਕੰਪੀਟੈਂਟ ਅਥਾਰਟੀ ਨੇ ਅਪਰੂਵ ਕਰਤਾ ਅਤੇ ਅਸੀਂ ਅੱਜ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕਰਨ ਲਈ ਇੱਥੇ ਨੋਟਿਸ ਪੇਸਟ ਕਰਤਾ। ਹਾਂਜੀ, ਅਸੀਂ ਰੈਗੂਲਰਲੀ ਬਠਿੰਡਾ ਜ਼ਿਲ੍ਹੇ ਵੱਲੋਂ, ਬਠਿੰਡਾ ਪੁਲਿਸ ਵੱਲੋਂ ਜਿਹੜੇ ਵੀ ਡਰੱਗ ਸਮਗਲਰਸ ਨੇ, ਜਿਨ੍ਹਾਂ ਨੇ ਇਲੀਗਲੀ ਪ੍ਰਾਪਰਟੀ ਐਕਵਾਇਰ ਕੀਤੀ, ਉਹਨਾਂ ਦੇ ਕੇਸ ਬਣਾ ਕੇ ਭੇਜ ਰਹੇ ਹਾਂ। ਉਹਦੀ ਸੀਰੀਜ਼ ਦੇ ਵਿੱਚ ਹੀ ਹੁਣ ਅਸੀਂ ਅੱਜ ਇੱਥੇ ਨੋਟਿਸ ਪੇਸਟ ਕਰਨ ਆਏ ਹਾਂ। ਇਹ ਹੈ ਜੀ, ਇਹਨਾਂ ਦੀ ਇੱਕ ਘਰ ਹੈ ਵਿਚ is around approximately ਚੌ ਤੇਈ ਤੇਈ ਲੱਖ ਦਾ ਅਤੇ ਇੱਕ ਗੱਡੀ ਹੈ ਸਵਿਫਟ, ਉਹ ਲੱਖ ਡੇਢ ਲੱਖ ਦੀ ਗੱਡੀ ਹੈ। ਹਾਂਜੀ, ਬਿਲਕੁਲ ਜੀ। ਦੇਖੋ, ਉਹਨਾਂ ਲਈ ਇਹੀ ਮੈਸੇਜ ਹੈ ਕਿ ਜਿਹੜੇ ਵੀ ਆਪਣੇ ਡਰੱਗ ਸਮਗਲਰਸ ਹੈ, ਜਿਹੜੇ ਕਿ ਚਿੱਟਾ ਵੇਚ ਕੇ ਜਾਂ ਨਸ਼ਾ ਨਸ਼ਾ ਤਸਕਰੀ ਕਰਕੇ ਪ੍ਰਾਪਰਟੀਜ਼ ਐਕਵਾਇਰ ਕਰ ਰਹੇ ਹੈ, ਉਹਨਾਂ ਦਾ ਉਹਨਾਂ ਦੇ ਨਾਲ ਵੀ ਇਹੀ ਸਲੂਕ ਕੀਤਾ ਜਾਊਗਾ। ਇਹ ਸ ਕਾਨੂੰਨ ਬਹੁਤ ਸਖਤ ਹੈ। ਉਹਨਾਂ ਦੀ ਜਿਹੜੀ ਵੀ ਪ੍ਰਾਪਰਟੀਜ਼ ਹੈ ਇਲੀਗਲੀ ਐਕਵਾਇਰਡ ਹੈ, ਸਾਰੀ ਸਰਕਾਰ ਦੇ ਨਾਂ ਚੜ੍ਹਨਗੀਆਂ। ਨਾ ਤਾਂ ਉਹ ਅੱਗੇ ਇਹਨੂੰ ਸੇਲ ਕਰ ਸਕਦੇ ਆ, ਨਾ ਕਿਸੇ ਦੀ ਰਿਲੇਟਿਵ ਰਿਸ਼ਤੇਦਾਰ ਦੇ ਨਾਮ 'ਤੇ ਤਬਦੀਲ ਕਰ ਸਕਦੇ ਆ ਅਤੇ ਇਹਨਾਂ ਦੀ ਪ੍ਰਾਪਰਟੀ ਦੀ ਬਾਅਦ 'ਚੋਂ ਕੁਰਕੀ ਕਰਵਾਈ ਜਾਏਗੀ। ਇਹਨਾਂ ਤੋਂ ਗੋਲੀਆਂ ਸੀ ਜੀ, ਫਾਰਮਾਸਿਊਟੀਕਲਸ।